ਇਹ ਪੰਜਾਬ ਦੇ ਉਹ ਨੌਜਵਾਨ ਹੈ ਜਿਨ੍ਹਾਂ ਨੂੰ ਅਸੀਂ ਸਭ ਤੋਂ ਵੱਧ ਟਾਰਗੇਟ ਕਰਦੇ ਹਾਂ। ਰਾਹੁਲ ਗਾਂਧੀ ਵਰਗਾ ਦਿੱਲੀ ਬਹਿ ਕੇ ਬਿਆਨ ਦੇ ਦਿੰਦਾ ਹੈ ਕਿ ਪੰਜਾਬ ਨਸ਼ੇੜੀ ਹੈ, ਉੜਤਾ ਪੰਜਾਬ ਵਰਗੀਆਂ ਫਿਲਮਾਂ ਬਣ ਜਾਂਦੀਆਂ ਨੇ। ਨਰਿੰਦਰ ਮੋਦੀ ਹੋਰਾਂ ਤੋਂ ਇੱਕ ਅਫਗਾਨਿਸਤਾਨ ਲਈ ਉਹਨਾਂ ਤੋਂ ਟਵੀਟ ਹੋ ਜਾਂਦਾ ਹੈ, ਪੰਜਾਬ ਲਈ ਟਵੀਟ ਨਹੀਂ ਹੁੰਦਾ। ਦਾ ਕੰਮ ਹੁੰਦਾ ਬੰਨ ਬੰਨ੍ਹਣਾ। ਸਰਕਾਰ ਨੇ ਦੇਖਣਾ ਪੰਜਾਬ ਕਿਸ ਤਰੀਕੇ ਚੱਲਣਾ, ਦਰਿਆਵਾਂ ਤੇ ਕੁਝ ਹੁੰਦਾ। ਇਹ ਤਾਂ ਸਾਰੇ ਆਮ ਲੋਕ ਨੇ। ਤੁਸੀਂ ਮੈਨੂੰ ਦਿਖਾ ਦਿਓ, ਤੁਸੀਂ ਕਦ ਦੇ ਸਵੇਰ ਦੇ ਫਿਰਦੇ ਹੋ, ਕਿਹੜਾ ਪ੍ਰਸ਼ਾਸਨ ਇੱਥੇ ਫਿਰਦਾ ਆ? ਕੌਣ ਹੈ ਆ? ਸਾਰੀ ਫੁਕਰੀ ਮੰਡੀਰ ਆ, ਵਿਹਲੇ, ਜਿਨ੍ਹਾਂ ਨੂੰ ਇਹ ਕਹਿੰਦੇ ਆ ਵਿਹਲੇ ਆ ਜੀ, ਵਿਹਲੜ ਆ, ਮੰਡੀਰ ਆ, ਵੱਡੇ ਵੱਡੇ ਟਰੈਕਟਰ ਲੈ ਕੇ ਘੁੰਮੇ ਜਾਂਦੇ। ਇਹ ਅੱਜ ਉਹੀ ਮੰਡੀਰ ਸਾਥ ਦੇ ਰਹੀ ਹੈ। ਅੱਜ ਜਦੋਂ ਇਸ ਪੰਜਾਬ ਨੂੰ ਲੋੜ ਪਈ ਤਾਂ ਮੈਨੂੰ ਦੱਸੋ ਪੂਰੇ ਦੇਸ਼ ਚੋਂ ਕਿਹਨੇ ਹਾਅ ਦਾ ਨਾਅਰਾ ਮਾਰਿਆ? ਸੋ ਪੰਜਾਬ ਸਿਰ ਦਾ ਤਾਜ ਹੈ, ਇਹ ਨਾ ਕਿਤੇ ਹਰਿਆ ਨਾ ਹਰੂਗਾ, ਹੜ੍ਹ ਇਹਨੂੰ ਹਰਾ ਨਹੀਂ ਸਕਦੇ। ਪੰਜਾਬ ਨੂੰ BMB ਚੋਂ ਐ ਬਾਹਰ ਕੱਢ ਦਿੱਤਾ ਗਿਆ, ਜਿਵੇਂ ਮੱਖਣ ਚੋਂ ਅਸੀਂ ਵਾਲ ਕੱਢਦੇ ਹਾਂ, ਬਾਹਰ ਕੱਢ ਕੇ ਮਾਰਿਆ। ਅੱਜ ਫਿਰ ਉਹੀ ਹਾਲਾਤ ਨੇ। ਕੀ ਗੱਲ ਬਈ, ਅਸੀਂ ਆਪਦੀਆਂ ਫਸਲਾਂ ਨਸਲਾਂ ਤਬਾਹ ਕਰਾਉਣ ਨੂੰ ਰੱਖੇ ਆ? ਇਹ ਪੰਜਾਬ ਨੇ ਸਭ ਤੋਂ ਵੱਧ ਕੁਰਬਾਨੀ ਦਿੱਤੀ ਨੇ, ਸਾਡੇ ਲਈ ਘੱਟੋ ਘੱਟ ਹਾਅ ਦਾ ਨਾਅਰਾ ਤਾਂ ਮਾਰ ਦਿਓ।
ਤਾਂ ਸਸਰਾਲੀ ਪਿੰਡ ਵਿਖੇ ਮੌਜੂਦ ਹੈਗੇ ਆ, ਜਿੱਥੇ ਕਿ ਬੰਨ੍ਹ ਟੁੱਟਣ ਦੀਆਂ ਜੋ ਖਬਰਾਂ ਨੇ ਉਹ ਸਾਹਮਣੇ ਆ ਰਹੀਆਂ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਤਾਂ ਕੀ ਜ਼ਮੀਨੀ ਹਕੀਕਤ ਹੈ ਤੁਸੀਂ ਦੇਖਿਆ ਤੇ ਸੁਖ ਜਗਰਾਉਂ ਹੋਣੀਂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਜੋ ਮੌਜੂਦਾ ਸਥਿਤੀ ਪੰਜਾਬ ਦੀ ਅੱਜ ਬਣ ਚੁੱਕੀ ਹੈ? ਹਰ ਥਾਂ ਤੇ ਹੜ੍ਹਾਂ ਵਰਗੇ ਹਾਲਾਤ ਜੋ ਬਣ ਚੁੱਕੇ, ਕਈ ਪਿੰਡ ਰੁੜ੍ਹ ਚੁੱਕੇ ਨੇ, ਜਾਨਾਂ ਜਾ ਰਹੀਆਂ ਨੇ, ਪਸ਼ੂ ਮਰ ਰਹੇ ਨੇ, ਕਿੰਨੇ ਏਕੜ ਲੋਕਾਂ ਦੀ ਫਸਲ ਤਬਾਹ ਹੋ ਚੁੱਕੀ ਹੈ, ਕਿਸ ਨੂੰ ਜ਼ਿੰਮੇਦਾਰ ਸਮਝਦੇ ਹੋ?
ਦੇਖੋ ਜੀ, ਸਰਕਾਰ ਇਹਦੀ ਜ਼ਿੰਮੇਵਾਰ ਆ, ਹੋਰ ਕੋਈ ਜ਼ਿੰਮੇਵਾਰ ਨਹੀਂ। ਸਰਕਾਰਾਂ, ਗੌਰਮੈਂਟ, ਉਹਨਾਂ ਦਾ ਕੰਮ ਹੁੰਦਾ ਮਿੰਟ ਮਿੰਟ ਦੀ ਗੌਰ ਕਰਨਾ। ਤੁਸੀਂ ਅੱਜ ਮਾਝੇ ਚੱਲ ਵੜੋ, ਤਰਨਤਾਰਨ, ਗੁਰਦਾਸਪੁਰ, ਉਸ ਤੋਂ ਬਾਅਦ ਦੁਆਬੇ ਆ ਜਾਓ, ਸੁਲਤਾਨਪੁਰ, ਲੋਹੀਆਂ, ਸਾਰਾ ਏਰੀਆ ਤਹਿਸ ਨਹਿਸ ਹੋ ਗਿਆ, ਫਿਰੋਜ਼ਪੁਰ, ਫਾਜ਼ਿਲਕਾ, ਬਹੁਤ ਜ਼ਿਆਦਾ ਜਿਹੜਾ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਹੈ, ਕਿੰਨੇ ਹਜ਼ਾਰ ਏਕੜ ਫਸਲ ਤਬਾਹ ਹੋ ਗਈ। ਅਸੀਂ ਕੱਲ੍ਹ ਦੁਆਬੇ 'ਚ ਸੀ ਤਾਂ ਉੱਥੇ ਇੱਕ ਪਿੰਡ ਦੀ 1600 ਏਕੜ ਜ਼ਮੀਨ ਹੈ, 1600 ਦਾ 1600 ਕਿੱਲਾ ਤਬਾਹ ਹੋ ਗਿਆ। ਸੋ ਇਹ ਸਰਕਾਰ ਦਾ ਕੰਮ ਹੁੰਦਾ ਬੰਨ੍ਹ ਬੰਨ੍ਹਣਾ। ਸਰਕਾਰ ਨੇ ਦੇਖਣਾ ਪੰਜਾਬ ਕਿਸ ਤਰੀਕੇ ਚੱਲਣਾ, ਦਰਿਆਵਾਂ ਤੇ ਕੁਝ ਹੁੰਦਾ। ਇਹ ਤਾਂ ਸਾਰੇ ਆਮ ਲੋਕ ਨੇ। ਤੁਸੀਂ ਮੈਨੂੰ ਦਿਖਾ ਦਿਓ, ਤੁਸੀਂ ਕਦ ਦੇ ਸਵੇਰ ਦੇ ਫਿਰਦੇ ਹੋ, ਕਿਹੜਾ ਪ੍ਰਸ਼ਾਸਨ ਇੱਥੇ ਫਿਰਦਾ ਆ? ਕੌਣ ਹੈ ਆ? ਸਾਰੀ ਫੁਕਰੀ ਮੰਡੀਰ ਆ, ਵਿਹਲੇ, ਜਿਨ੍ਹਾਂ ਨੂੰ ਇਹ ਕਹਿੰਦੇ ਆ ਵਿਹਲੇ ਆ ਜੀ, ਵਿਹਲੜ ਆ, ਮੰਡੀਰ ਆ, ਵੱਡੇ ਵੱਡੇ ਟਰੈਕਟਰ ਲੈ ਕੇ ਘੁੰਮੇ ਜਾਂਦੇ। ਇਹ ਅੱਜ ਉਹੀ ਮੰਡੀਰ ਸਾਥ ਦੇ ਰਹੀ ਹੈ। ਆ ਕਿਹਨੇ ਬੰਨ੍ਹ ਬੰਨ੍ਹਿਆ? ਕੌਣ ਗੱਟੇ ਭਰ ਭਰ ਉੱਥੇ ਲਿਜਾ ਰਿਹਾ? ਇਹ ਨੌਜਵਾਨ, ਇਹ ਪੰਜਾਬ ਦੇ ਉਹ ਨੌਜਵਾਨ ਹੈ ਜਿਨ੍ਹਾਂ ਨੂੰ ਅਸੀਂ ਸਭ ਤੋਂ ਵੱਧ ਟਾਰਗੇਟ ਕਰਦੇ ਹਾਂ। ਰਾਹੁਲ ਗਾਂਧੀ ਵਰਗਾ ਦਿੱਲੀ ਬਹਿ ਕੇ ਬਿਆਨ ਦੇ ਦਿੰਦਾ ਹੈ ਕਿ ਪੰਜਾਬ ਨਸ਼ੇੜੀ ਹੈ, ਉੜਤਾ ਪੰਜਾਬ ਵਰਗੀਆਂ ਫਿਲਮਾਂ ਬਣ ਜਾਂਦੀਆਂ ਨੇ। ਪਰ ਸੱਚਾਈ ਕੀ ਹੈ? ਸੱਚਾਈ ਇਹ ਹੈ ਵੀ ਅਸੀਂ ਕਿਵੇਂ ਕਿਸ ਤਰੀਕੇ ਇਸ ਪੰਜਾਬ ਲਈ ਕਿੰਨਾ ਰੌਲਾ ਪਾ ਰਹੇ ਹਾਂ। ਅੱਜ ਇਹ ਨੌਜਵਾਨੀ ਡਟੀ ਹੋਈ ਹੈ। ਜੇ ਇਹ ਬੰਨ੍ਹ ਬਚੇ ਨੇ ਤਾਂ ਇਹਨਾਂ ਕਰਕੇ ਬਚੇ ਨੇ। ਹੁਣ ਉੱਥੇ ਜਾ ਕੇ DC ਸਾਹਿਬ ਬਹਿਣ, ਉੱਥੇ ਜਾ ਕੇ ਮੈਨੂੰ ਦਿਖਾਓ ਕਿਹੜਾ ਪ੍ਰਸ਼ਾਸਨਿਕ ਅਮਲਾ ਬੈਠਾ? ਕੋਈ ਵੀ ਨਹੀਂ। ਸਿਰਫ ਤੇ ਸਿਰਫ ਇਹ ਆਮ ਲੋਕ ਹੈ। ਆਮ ਲੋਕਾਂ ਦੇ ਕਰਕੇ ਜਿੱਥੇ ਵੀ ਲੋਕਾਂ ਦੀ ਮਦਦ ਹੋਈ ਹੈ, ਉਹ ਪੰਜਾਬੀਆਂ ਨੇ ਪੰਜਾਬੀਆਂ ਦੀ ਕੀਤੀ ਹੈ। ਉਹ ਪੰਜਾਬ ਹੈ ਗੁਰੂਆਂ ਪੀਰਾਂ ਦਾ ਪੰਜਾਬ, ਕਰਤਾਰ ਸਰਾਭੇ ਦਾ ਪੰਜਾਬ। ਪੂਰੀ ਦੁਨੀਆ ਤੇ ਕਿਤੇ ਆਫਤ ਆਉਂਦੀ ਹੈ, ਜਿਹੜਾ ਮੂਹਰੇ ਹਿੱਕ ਅਡਾ ਕੇ ਖੜ੍ਹ ਜਾਂਦਾ।
ਅੱਜ ਜਦੋਂ ਇਸ ਪੰਜਾਬ ਨੂੰ ਲੋੜ ਪਈ ਤਾਂ ਮੈਨੂੰ ਦੱਸੋ ਪੂਰੇ ਦੇਸ਼ 'ਚੋਂ ਕਿਹਨੇ ਹਾਅ ਦਾ ਨਾਰਾ ਮਾਰਿਆ? ਨਰਿੰਦਰ ਮੋਦੀ ਹੋਰਾਂ ਤੋਂ ਇੱਕ ਅਫਗਾਨਿਸਤਾਨ ਲਈ ਉਹਨਾਂ ਤੋਂ ਟਵੀਟ ਹੋ ਜਾਂਦਾ, ਪੰਜਾਬ ਲਈ ਟਵੀਟ ਨਹੀਂ ਹੁੰਦਾ। ਸਾਡੇ ਨਾਲ ਇਹ ਜਿਹੜਾ ਧੋਖਾ ਕਿਉਂ? ਕੀ ਗੱਲ, ਇਸ ਪੰਜਾਬ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ ਪੂਰੇ ਦੇਸ਼ ਨੂੰ। ਜਦੋਂ ਅੰਨ ਦੀ ਲੋੜ ਪਈ ਹੈ, ਹਰੀ ਕ੍ਰਾਂਤੀ ਅਸੀਂ ਆਪਣੇ ਪਿੰਡੇ ਤੇ ਹੰਢਾ ਕੇ ਪੂਰੇ ਦੇਸ਼ ਦਾ ਢਿੱਡ ਭਰਿਆ। ਅੱਜ ਜਦੋਂ ਸਾਨੂੰ ਲੋੜ ਹੈ, ਸਾਡੇ ਲਈ ਕਿਸੇ ਨੇ ਹਾਅ ਦਾ ਨਹੀਂ ਨਾਰਾ ਮਾਰਿਆ। ਨਾ ਮਾਰੋ, ਸਾਨੂੰ ਤੁਹਾਡੀ ਕੋਈ ਜ਼ਰੂਰਤ ਨਹੀਂ ਹੈ। ਪੰਜਾਬ ਦੇਸ਼ ਦੀ ਪੱਗ ਹੈ, ਸਿਰ ਹੈ। ਸੋ ਪੰਜਾਬ ਸਿਰ ਦਾ ਤਾਜ ਹੈ। ਇਹ ਨਾ ਕਿਤੇ ਹਰਿਆ ਨਾ ਹਰੂਗਾ, ਹੜ੍ਹ ਇਹਨੂੰ ਹਰਾ ਨਹੀਂ ਸਕਦੇ। ਸਾਨੂੰ ਕੋਈ ਦਿੱਕਤ ਨਹੀਂ ਹੈ ਵੀ ਹੜ੍ਹਾਂ ਨਾਲ ਕੁਝ ਹੋ ਜਾਊਗਾ। ਸਭ ਕੁਝ ਅਸੀਂ ਆਪਦੇ ਮੱਥੇ ਤੇ, ਆਪਦੇ ਪਿੰਡੇ ਤੇ ਹੰਢਾਇਆ, ਅਸੀਂ ਹੰਢਾਉਂਦੇ ਰਵਾਂਗੇ ਤੇ ਅਸੀਂ ਇਹਨਾਂ ਹੜ੍ਹਾਂ ਤੋਂ ਵੀ ਨਿਜਾਤ ਪਾ ਲਵਾਂਗੇ। ਕੋਈ ਸਾਡੇ ਲਈ ਬਹੁਤੀ ਵੱਡੀ ਗੱਲ ਨਹੀਂ ਹੈ। ਇਹ ਉਹ ਕੌਮ ਦੇ ਵਾਰਸ ਨੇ ਜਿਹੜੇ ਅਟਕ ਦਰਿਆ ਦੇ ਵਿੱਚ ਜਦੋਂ ਪਾਣੀ ਆਇਆ, ਇਹ ਤਾਂ ਉੱਥੇ ਡਟ ਗਏ ਸੀ, ਹਨਾ। ਯਮੁਨਾ ਚੜ੍ਹ ਕੇ ਆਈ ਹੈ, ਤੁਸੀਂ ਦੇਖੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਮੇਂ ਇਹ ਯਮੁਨਾ ਦੇ ਮੂਹਰੇ ਖੜ੍ਹ ਗਏ। ਸੋ ਇਹਨਾਂ ਨੂੰ ਇਹ ਪਾਣੀ ਨਹੀਂ ਹਰਾ ਸਕਦਾ। ਇਹ ਕੌਮ, ਇਹ ਬਾਬੇ ਨਾਨਕ ਦੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵਾਰਸ ਨੇ, ਉਹਨਾਂ ਦੇ ਜਾਏ ਨੇ, ਇਹ ਕਦੀ ਖਤਮ ਨਹੀਂ ਹੋਣਗੇ।
ਕਹਿ ਰਹੇ ਕਿ ਇੱਕ ਕੁਦਰਤ ਦੀ ਮਾਰ ਪਈ ਹੈ, ਇਕੱਲੇ ਕੁਦਰਤ ਦੀ ਮਾਰ ਹੀ ਲੱਗਦਾ ਤੁਹਾਨੂੰ ਕਿ ਕੋਈ ਹੋਰ ਵੀ ਰੀਜ਼ਨ ਤੁਹਾਨੂੰ ਦਿਖ?
ਨਹੀਂ ਜੀ ਨਹੀਂ, ਮੈਨ ਮੇਡ ਹੜ੍ਹ ਆ ਇਹ, ਕੁਦਰਤ ਦੀ ਮਾਰ ਨਹੀਂ ਹੈ, ਇਹ ਮੈਨ ਮੇਡ ਹੜ੍ਹ ਆ। ਠੀਕ ਆ, ਕੁਦਰਤ ਨੇ ਇਸ ਵਾਰ ਪੰਜਾਬ 'ਚ ਬਹੁਤ ਜ਼ਿਆਦਾ ਮੀਂਹ ਪਏ ਆ। ਇਹਨਾਂ ਨੂੰ ਭਾਖੜੇ ਦੇ ਵਿੱਚ ਇੰਨਾ ਪਾਣੀ ਵਧਾਉਣ ਲਈ ਕਿਹਨੇ ਕਿਹਾ? 1470 ਫੀਟ ਤੇ ਆ, ਉਸ ਤੋਂ ਬਾਅਦ ਪਾਣੀ ਜਿਹੜਾ ਸਟੋਰ ਕਰਨ ਦੀ ਮਨਾਹੀ ਆ, ਸਿਰਫ ਹਰਿਆਣੇ ਨੂੰ ਤੇ ਰਾਜਸਥਾਨ ਨੂੰ ਦੇਣ ਲਈ, ਕਿਉਂਕਿ BMB ਤੇ ਪੰਜਾਬ ਨੂੰ BMB ਚੋਂ ਐ ਬਾਹਰ ਕੱਢ ਦਿੱਤਾ ਗਿਆ, ਜਿਵੇਂ ਮੱਖਣ ਚੋਂ ਅਸੀਂ ਵਾਲ ਕੱਢਦੇ ਆ, ਬਾਹਰ ਕੱਢ ਕੇ ਮਾਰਿਆ। ਇਹਨਾਂ ਨੇ ਉੱਥੇ ਪਾਣੀ ਦੀ ਮਾਤਰਾ ਵਧਾਈ। ਜਦੋਂ 1470 ਹੋ ਗਿਆ ਸੀ, ਉਸ ਤੋਂ ਬਾਅਦ ਤੁਸੀਂ ਪਾਣੀ ਕਿਉਂ ਸਟੋਰ ਕੀਤਾ? ਪਿਛਲੇ ਸਾਲ ਵੀ ਤੁਸੀਂ 100 ਫੁੱਟ ਵੱਧ ਗਏ। ਅੱਜ ਤਾਂ ਤੁਸੀਂ ਇਹ ਦੇਖੋ ਵੀ ਅੱਜ 1679 ਸੀ ਸਵੇਰੇ, 1 ਫੁੱਟ ਰਹਿ ਗਿਆ, ਹੁਣ 10-10 ਫੁੱਟ ਗੇਟ ਖੋਲ੍ਹੇ ਨੇ। ਇਸ ਪੰਜਾਬ ਨੂੰ ਤਬਾਹ ਕਰਨ ਦੀਆਂ ਸਾਜ਼ਿਸ਼ਾਂ ਨੇ, ਮੈਨ ਮੇਡ ਹੜ੍ਹ ਨੇ ਇਹ। ਕੁਦਰਤ ਦਾ ਠੀਕ ਆ, ਕੁਦਰਤ ਦਾ ਕਹਿਰ ਅਸੀਂ ਉਦੋਂ ਮੰਨਦੇ ਹਾਂ ਜਦੋਂ ਮੀਂਹ ਨਾ ਹਟੇ। ਇੰਨਾ ਮੀਂਹ ਤਾਂ ਪੰਜਾਬ 'ਚ ਪਿਆ ਵੀ ਨਹੀਂ ਵੀ ਸਾਡੇ ਆਹ ਹੜ੍ਹ, ਆਹ ਹਾਲਾਤ ਹੋ ਜਾਣ। ਇਹ ਸਿਰਫ ਤੇ ਸਿਰਫ BBMB ਦੇ ਅਧਿਕਾਰੀਆਂ ਅਤੇ ਸਰਕਾਰ ਦੀ ਮਿਲੀ ਜੁਲੀ ਸਾਜ਼ਿਸ਼ ਹੈ ਜੀ।
ਇੱਕ ਵੱਡਾ ਸਵਾਲ ਇਹ ਵੀ ਆਉਂਦਾ, ਕਿਉਂਕਿ ਹੜ੍ਹ ਹਰ ਸਾਲ ਆਉਂਦੇ ਆ, ਪਹਿਲਾਂ ਵੀ ਆਉਂਦੇ ਰਹੇ ਆ। 1988 ਇੱਕ ਬਹੁਤ ਵੱਡਾ ਇੱਕ ਤਸਵੀਰ ਸਾਹਮਣੇ ਦਿਖਾ ਕੇ ਗਿਆ ਸੀ, ਉਹ ਬਾਵਜੂਦ ਉਸਦੇ ਅਗਲੇ ਸਾਲ ਵੀ ਹੜ੍ਹ ਆਉਣਗੇ। ਕੀ ਇਹ ਤਸਵੀਰ ਲੱਗਦਾ ਇਸ ਵਿੱਚ ਕੁਝ ਸੁਧਾਰ ਆਏਗਾ?
ਦੇਖੋ, 23 ਚ ਕਿੰਨਾ ਨੁਕਸਾਨ ਹੋਇਆ ਸਾਡਾ। 23 ਚ ਪੌਣਾ ਪੰਜਾਬ ਇਦਾਂ ਹੀ ਰੁੜ ਗਿਆ ਸੀ। ਅੱਜ ਫਿਰ ਉਹੀ ਹਾਲਾਤ ਨੇ। ਕੀ ਗੱਲ ਬਈ, ਅਸੀਂ ਆਪਦੀਆਂ ਫਸਲਾਂ ਨਸਲਾਂ ਤਬਾਹ ਕਰਾਉਣ ਨੂੰ ਰੱਖੇ ਆ? ਕੀ ਗੱਲ, ਜਿਹੜਾ ਪੰਜਾਬ ਪੂਰੇ ਦੇਸ਼ ਦਾ ਢਿੱਡ ਭਰ ਸਕਦਾ ਹੈ, ਉਹ ਆਪਦੇ ਬੰਨ੍ਹ ਨਹੀਂ ਮਜ਼ਬੂਤ ਕਰ ਸਕਦਾ? ਹਾਂ, ਤੁਸੀਂ ਕਹਿ ਦਿਓ ਵੀ ਸਾਡੇ ਹੱਥ ਖੜੇ ਨੇ, ਸਰਕਾਰਾਂ ਪਿੱਛੇ ਹੋਣ। ਭਗਵੰਤ ਸਿੰਘ ਮਾਨ ਉਹ ਬੰਦਾ ਹੈ ਜਿਹਦੇ ਤੇ ਆਹ ਪੰਜਾਬੀਆਂ ਨੇ, ਆਹ ਫੁਕਰੀ ਮੰਡੀਰ ਨੇ, ਮੈਂ ਸਿੱਧਾ ਸ਼ਬਦਾਂ 'ਚ ਕਹਿਣਾ ਕਿਉਂਕਿ ਇਹ ਸਾਨੂੰ ਇਹੀ ਨਾਮ ਦਿੰਦੇ ਨੇ, ਇਹਨਾਂ ਨੇ ਯਕੀਨ ਕੀਤਾ ਸੀ। ਅਸੀਂ ਵੀ ਉਸ ਵਹਾਅ ਦੇ ਵਿੱਚ ਚੱਲ ਕੇ ਇਹਨਾਂ ਦੇ ਪੱਖ ਦੀ ਗੱਲ ਕੀਤੀ। ਪਰ ਅੱਜ ਤੱਕ ਜਿੰਨਾ ਇਸ ਪਾਰਟੀ ਨੇ ਨੁਕਸਾਨ ਕੀਤਾ, ਸਾਰਿਆਂ ਨੇ ਕੀਤਾ। 1947 ਤੋਂ ਲੈ ਕੇ ਅੱਜ ਤੱਕ ਮੈਨੂੰ ਤੁਸੀਂ, ਮੈਂ ਤੁਹਾਡੇ ਚੈਨਲ ਰਾਹੀਂ ਕਹਿ ਦਿੰਦਾ, ਮੈਨੂੰ 5 ਨਾਮ ਗਿਣਾ ਦਿਓ ਜਿਹੜੇ ਲੀਡਰਾਂ ਨੇ, ਰਾਜਨੀਤਿਕ ਲੋਕ ਜਿਹੜੇ ਪੰਜਾਬ ਦੇ ਪੱਖੀ ਹੋਏ ਹੋਣ, ਨਹੀਂ ਹੋਏ। ਸੋ ਇਹਨਾਂ ਨੇ ਸਦਾ ਸ਼ੁਰੂ ਤੋਂ ਲੈ ਕੇ ਅੱਜ ਤੱਕ ਸਾਡਾ ਨਾਸ ਹੀ ਕੀਤਾ, ਹੁਣ ਵੀ ਉਵੇਂ ਲੱਗੇ ਹੋਏ ਨੇ। ਪਰ ਇਹ ਪੰਜਾਬ ਹੈ, ਇਹ ਬੁੱਕਦਾ ਰਹੂਗਾ। ਇਹ ਨਾਦਰ ਆਇਆ, ਨਾਦਰ ਦੇ ਮੂਹਰੇ ਡਟ ਕੇ ਖੜੇ, ਗੋਰੇ ਅੰਗਰੇਜ਼ ਆਏ, ਕੋਈ ਵੀ ਇਹਨਾਂ ਤੇ ਚੜ੍ਹ ਕੇ ਆਇਆ, ਇਹਨਾਂ ਨੇ ਹਰੇਕ ਦਾ ਮੁਕਾਬਲਾ ਕੀਤਾ। ਹੁਣ ਵੀ ਇਹ ਮੁਕਾਬਲਾ ਕਰ ਰਹੇ ਨੇ। ਆ ਦੇਖੋ, ਆ ਤੁਸੀਂ ਦੇਖੋ, ਘੋੜਿਆਂ ਦੀ ਥਾਂ ਪਿੱਕੇ ਆ ਗਏ, ਵੱਡੇ ਵੱਡੇ ਟਰੈਕਟਰ ਆ ਗਏ, ਹਾਲਾਤ ਉਵੇਂ ਹੀ ਹੈ, ਗੁਰੂ ਪਾਤਸ਼ਾਹ ਦੀ ਕਲਾ ਉਵੇਂ ਹੀ ਵਰਤ ਰਹੀ ਹੈ। ਇਹ ਸਾਰਾ ਕੁਝ ਉਹਦੀ ਰਜ਼ਾ ਤੋਂ ਬਿਨਾਂ ਨਹੀਂ ਹੋ ਸਕਦਾ। ਤੁਸੀਂ ਦੇਖੋ, ਅਸੀਂ ਪਰਸੋਂ ਚੌਥੇ ਮਾਝੇ ਸੀਗੇ 2 ਦਿਨ, ਤਾਂ ਉੱਥੇ ਟਰੈਕਟਰ ਜਿਹੜੇ ਲੰਗਰ ਲੈ ਕੇ ਜਾ ਰਹੇ ਨੇ, ਟਰਾਲੀਆਂ ਭਰੀਆਂ ਖੜੀਆਂ ਨੇ। ਲੋਕ ਕਹਿ ਰਹੇ ਨੇ ਯਾਰ ਸਾਡੇ ਤੋਂ ਲੈ ਲਓ, ਉਹ ਅੱਗੋਂ ਮਾਝੇ ਵਾਲੇ ਹੱਥ ਜੋੜ ਰਹੇ ਨੇ। ਸੋ ਇੰਨੀ ਗੁਰੂ ਦੀ ਕਿਰਪਾ ਹੈ। ਇਹ ਤੁਸੀਂ ਜੇ ਲੱਗਦਾ ਵੀ ਇਹ ਐਂ ਹੋ ਜਾ, ਨਹੀਂ, ਉਹਦੀ ਕਲਾ ਤੋਂ ਬਿਨਾਂ ਨਹੀਂ ਹੋ ਰਿਹਾ।
ਇੱਕ ਪਾਸੇ ਟਿੱਪਰ ਚੱਲ ਰਹੇ ਨੇ, ਰੇਤਾ ਲੈ ਕੇ ਜਾ ਰਹੇ ਹੈ ਤੇ ਇੱਕ ਪਾਸੇ ਲੰਗਰ ਦੀ ਅਟੁੱਟ ਸੇਵਾ ਕੀਤੀ ਜਾ ਰਹੀ ਹੈ।
ਬਿਲਕੁਲ ਜੀ, ਦੇਖੋ ਲੰਗਰ ਤਾਂ ਐ ਨਾ, ਇਹ ਤਾਂ ਸਾਡੀ ਕੌਮ ਦੇ ਖੂਨ 'ਚ ਆ। ਇੱਥੇ ਪੰਜਾਬ 'ਚ ਤਾਂ ਕੋਈ ਊਂ ਆ ਜੇ ਭੁੱਖਾ ਸੌਂਦਾ ਹੀ ਨਹੀਂ, ਕਿਸੇ ਦਾ ਬਾਹਰ ਖੜਕਾ ਦੋ ਤੁਸੀਂ ਵੀ ਰੋਟੀ ਖਾਣੀ ਹੈ, ਕੋਈ ਨਾ ਕਰਦਾ ਹੀ ਨਹੀਂ। ਸੋ ਇਹ ਕੌਮ ਜਾਂ ਇਹ ਪੰਜਾਬ ਹਟ ਜੂਗਾ, ਹਰਿਆਣਾ ਮਰ ਜੂਗਾ, ਨਹੀਂ, ਇਹ ਸਿਰਫ ਤੁਹਾਡਾ ਵਹਿਮ ਹੈ। ਜਿਹੜੀਆਂ ਤੁਹਾਡੀਆਂ ਏਜੰਸੀਜ਼ ਤੁਰੀਆਂ ਫਿਰਦੀਆਂ ਨੇ, ਇਹਨਾਂ ਨੂੰ ਲੱਗਦਾ ਵੀ ਅਸੀਂ ਪੰਜਾਬ ਨੂੰ ਐ ਧੱਕੇ ਨਾਲ ਦਬਾ ਲਾਂਗੇ। ਨਾ, ਪਿਆਰ ਨਾਲ ਸਾਡੀ ਜਾਨ ਮੰਗ ਲਓ, ਇਹ ਲੋਕ ਜਾਨ ਦੇ ਦੇਣਗੇ। ਅੱਗੇ ਤੁਸੀਂ ਦੇਖਿਆ ਹੀ ਆ ਬਾਰਡਰਾਂ ਤੇ ਅੱਜ ਤੱਕ ਸਭ ਤੋਂ ਵੱਧ ਫੌਜੀ ਸਿੱਖ ਸ਼ਹੀਦ ਹੁੰਦੇ ਨੇ। ਅਸੀਂ ਕਦੇ ਸੀ ਕੀਤੀ ਹੈ? ਨਹੀਂ ਕਰਨਗੇ। ਜਵਾਨ ਭੈਣਾਂ ਦੇ ਭਰਾ ਚਲੇ ਜਾਂਦੇ ਨੇ, ਜਿਹੜੀਆਂ ਔਰਤਾਂ ਨੇ ਉਹਨਾਂ ਦੇ ਪਤੀ ਚਲੇ ਜਾਂਦੇ ਨੇ, ਜਿਹੜੀਆਂ ਹਜੇ ਜਵਾਨੀ 'ਚ ਹੁੰਦੀਆਂ ਨੇ, ਸਾਰੀ ਜ਼ਿੰਦਗੀ ਕੱਟ ਲੈਂਦੀਆਂ ਨੇ। ਸਭ ਤੋਂ ਵੱਧ ਇੱਕ ਰਿਕਾਰਡ ਚੈੱਕ ਕਰਿਓ, ਮੈਂ ਤੁਹਾਨੂੰ ਦੱਸਦਾ, ਗੂਗਲ ਕਰ ਲਿਓ, ਸਭ ਤੋਂ ਵੱਧ ਦੇਸ਼ ਦੇ ਵਿੱਚ ਵਿਧਵਾਵਾਂ ਪੰਜਾਬ 'ਚ ਨੇ, ਜਿਹੜੀਆਂ ਫੌਜੀਆਂ ਨੇ ਵਿਧਵਾਵਾਂ ਨੇ। ਇਹਦਾ ਮਤਲਬ ਵੀ ਕੁਰਬਾਨੀਆਂ ਅਸੀਂ ਵੱਧ ਕੀਤੀਆਂ ਨੇ। ਇਹ 2% ਵਾਲਿਆਂ ਨੇ 80% ਕੁਰਬਾਨੀਆਂ ਕੀਤੀਆਂ ਨੇ। ਸੋ ਇਹਨਾਂ ਨਾਲ ਵਿਤਕਰਾ ਕਿਉਂ? ਇਹ ਸਾਡੀ ਚੀਸ ਹੈ, ਸਾਡਾ ਦਰਦ।
ਲੇਕਿਨ ਉਹ ਚੀਜ਼ ਦਾ ਪੈ ਰਿਹਾ।
ਬਿਲਕੁਲ ਹਾਂ, ਸਾਨੂੰ ਉਹ ਦਰਦ ਹੈ, ਸਾਨੂੰ ਕੋਈ ਅਸੀਂ ਮੰਗਦੇ ਨਹੀਂ ਇਹਨਾਂ ਤੋਂ। ਪੰਜਾਬ ਮੰਗਤਾ ਨਹੀਂ ਹੈ, ਪੰਜਾਬ ਆਪਦੇ ਸਿਰ ਤੇ ਪੂਰਾ ਦੇਸ਼ ਚਲਾ ਸਕਦਾ। ਆ ਚਲਾਇਆ ਹੀ ਆ। ਆ ਕਿਹਨਾਂ ਨੇ ਭੇਜਿਆ ਲੰਗਰ? ਆ ਕਿੱਥੋਂ ਆਏ ਨੇ ਏਡੇ ਏਡੇ ਬੰਨ? NRIਆਂ ਨੇ ਮਦਦ ਕੀਤੀ ਹੈ। ਆ ਸਾਡੇ ਲੋਕ ਆ ਖੜੇ ਨੇ, ਆ ਬਜ਼ੁਰਗ ਬਾਬੇ ਖੜੇ ਨੇ 70-70 ਸਾਲ ਦੇ, ਇਹ ਆਪ ਆ ਕੇ ਡਟੇ ਨੇ, ਕਿਉਂਕਿ ਇਹ ਵਾਰਸ ਕਿਹਦੇ ਨੇ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨੇ। ਇਹ ਕਦੀ ਹਾਰ ਨਹੀਂ ਸਕਦੇ। ਹਾਂ, ਸਾਡੇ ਨਾਲ ਵਿਤਕਰਾ ਹੁੰਦਾ ਹੈ, ਬਸ ਸਾਨੂੰ ਉਹਦੀ ਜਿਹੜੀ ਚੀਸ ਹੈ ਉਹ ਚੀਸ ਪੈਂਦੀ ਹੈ ਜੀ।
ਉਹਦਾ ਕਦੀ ਹੱਲ ਤੁਹਾਨੂੰ ਲੱਗਦਾ ਹੋਏਗਾ?
ਦੇਖੋ, ਇਹ ਤਾਂ ਹੁਣ ਸਰਕਾਰਾਂ ਨੂੰ ਦੇਖਣਾ ਪੈਣਾ ਨਾ ਵੀ ਇਹ ਜਿਹੜੇ ਲੋਕ ਆਪਾਂ ਆਮ ਤੌਰ ਤੇ ਸੋਚਦੇ ਹਾਂ ਵੀ ਮੰਨ ਲਓ ਮੈਂ ਤੁਹਾਡੇ ਲਈ ਖੜਾ ਯਾਰ, ਤੁਹਾਨੂੰ ਵੀ ਮੇਰਾ ਕੁਝ ਮੁੱਲ ਮੋੜਨਾ ਪਊਗਾ। ਜੇ ਇਹ ਐਡਾ ਹੀ ਇਹ ਮਤਲਬ ਖੋਰ ਹੋ ਚੁੱਕੇ ਨੇ ਜਾਂ ਇਹਨਾਂ ਨੂੰ ਲੱਗਦਾ ਵੀ ਨਹੀਂ ਬਈ ਅਸੀਂ ਵਿਤਕਰਾ ਕਰਨਾ ਹੀ ਹੈ, ਫਿਰ ਭਾਈ ਇਹਨਾਂ ਦੀ ਮਰਜ਼ੀ, ਫਿਰ ਇਹਨਾਂ ਨੂੰ ਜਿਵੇਂ ਰਾਜੀ ਲੱਗਦਾ ਕਰਕੇ ਦੇਖ ਲੈਣ। ਆ ਪਾਣੀ ਚੜਿਆ, ਇਹ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਇਹ ਤਾਂ ਜਮਨਾ ਚੜ੍ਹ ਕੇ ਆਈ ਸੀ ਉਦੋਂ ਨਹੀਂ ਕੀ ਹੋ ਜਾਊਗਾ? ਰੱਬ ਨਾ ਕਰੇ ਕੋਈ ਉਨੀਕੀ ਹੁੰਦੀ ਹੈ, ਫਿਰ ਕੀ ਹੋ ਜਾਊਗਾ? ਭਾਣਾ ਮੰਨਣਾ ਪੈਣਾ। ਇਹ ਭਾਣੇ ਮੰਨਣ ਵਾਲੇ ਲੋਕ ਨੇ। ਤੇਰਾ ਭਾਣਾ ਮੀਠਾ ਲਾਗੇ, ਇਹ ਤਾਂ ਸ਼ੁਰੂ ਤੋਂ ਕਹਿੰਦੀ ਆਈ ਹੈ ਕੌਮ। ਇਹ ਫਿਰ ਇਹ ਕਹਿ ਦੇਣਗੇ ਤੇਰਾ ਭਾਣਾ ਮੀਠਾ ਲਾਗੇ। ਕੋਈ ਨਹੀਂ, ਅਸੀਂ ਇਹਨਾਂ ਹੜ੍ਹਾਂ ਨਾਲ ਨਹੀਂ ਮਰ ਸਕਦੇ। ਪੰਜਾਬ ਉੱਠੂਗਾ। ਮਾਝਾ ਸਾਰਾ ਤਬਾਹ ਹੋ ਗਿਆ, ਬਹੁਤ ਫਸਲ ਦਾ ਨੁਕਸਾਨ ਹੈ, ਬਹੁਤ ਕਿੰਨੇ ਹਜ਼ਾਰ ਏਕੜ ਡੁੱਬ ਗਈ, ਫਿਰ ਵੀ ਇਹ ਲੋਕ ਕਹਿੰਦੇ ਨੇ ਤੇਰੇ ਭਾਣੇ ਚ ਆ ਭਾਈ। ਫਿਰ ਉੱਠ ਖੜਨਗੇ, ਝੋਨਾ ਨਹੀਂ ਮੂਹਰੇ ਕਣਕ ਆਜੂ, ਉਹ ਬੀਜ ਲੈਣਗੇ। ਆ ਇਧਰੋਂ ਮਾਲਵਾ, ਸਾਡੇ ਵਾਲਾ ਮਾਲਵਾ ਉਧਰ ਚਲਾ ਜਾਊਗਾ, ਮਦਦ ਕਰ ਦੂ ਡੀਜ਼ਲ ਦੀ, ਖੇਤ ਉਹਨਾਂ ਦੇ ਪੱਧਰ ਕਰ ਦਾਂਗੇ, ਫਿਰ ਕਣਕ ਬੀਜਣਗੇ, ਫਿਰ ਅਗਲੀ ਵਾਰ ਝੋਨਾ, ਇਹ ਚੱਲਦਾ ਰਹੂਗਾ। ਇਹ ਜਿਹੜਾ ਅਸੀਂ ਨਹੀਂ ਹਾਰ ਸਕਦੇ, ਨਾ ਰੁਕਣਾ ਹੈ। ਹਾਂ, ਅਸੀਂ ਤੁਹਾਡੇ ਨਾਲ ਗਿਲਾ ਜ਼ਰੂਰ ਹੈ ਵੀ ਯਾਰ ਇਹ ਪੰਜਾਬ ਨੇ ਸਭ ਤੋਂ ਵੱਧ ਕੁਰਬਾਨੀ ਦਿੱਤੀ ਨੇ, ਸਾਡੇ ਲਈ ਘੱਟੋ ਘੱਟ ਹਾਅ ਦਾ ਨਾਅਰਾ ਤਾਂ ਮਾਰ ਦਿਓ ਜੀ।
ਸਾਰੀ ਗੱਲਬਾਤ ਦੇ ਲਈ। ਤਾਂ ਬਿਲਕੁਲ ਇਹਨਾਂ ਲੋਕਾਂ ਦੀ ਇਹ ਅਣਥੱਕ ਮਿਹਨਤ ਜਿਹੜੀ ਹੈ, ਉਸ ਦੀ ਬਦੌਲਤ ਜੋ ਇਹ ਬੰਨ ਨੂੰ ਬਣਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ ਤੇ ਲਗਾਤਾਰ ਕੰਮ ਜਿਹੜਾ ਕਿ ਉਹਨਾਂ ਦਾ ਕਹਿਣਾ ਜਾਰੀ ਹੈ ਤੇ ਇਸੇ ਤਰ੍ਹਾਂ ਜਾਰੀ ਰਹੇਗਾ ਤੇ ਕਦੇ ਨਾ ਪੰਜਾਬ ਡਰਿਆ ਤੇ ਨਾ ਹੀ ਡਰੇਗਾ ਤੇ ਇਸ ਆਫਤ ਤੋਂ ਵੀ ਨਿਕਲ ਕੇ ਜ਼ਰੂਰ ਆਵੇਗਾ।
ਸਤਿ ਸ੍ਰੀ ਅਕਾਲ। ਹਾਂ ਸੁਖੀ, ਕੀ ਕਹਿੰਦੀ, ਕੀ ਕਹਿੰਦੀ?